ਅਕਾਲ ਦੋਸਤੋ, ਸੋ ਅਸੀਂ ਆਏ ਸੀਗੇ ਮੇਰੇ ਚਾਚਾ ਲਖਵੀਰ ਸਿੰਘ ਜੀ ਜੱਸੀ ਨੇ, ਇਹਨਾਂ ਦੇ ਖੇਤ, ਤੇ ਇਹਨਾਂ ਦੇ ਖੇਤ ਦੇ ਹਾਲਾਤ ਇੱਧਰਲੇ ਪਾਸੇ ਨੇ। ਬਹੁਤ ਜ਼ਿਆਦਾ ਪਾਣੀ ਸੀਗਾ ਜਿਹੜਾ ਪਹਿਲਾਂ ਤਾਂ ਲਗਭਗ ਆਲੇ ਦੁਆਲੇ ਉਹਨਾਂ ਦਾ ਖੇਤ ਥੋੜਾ ਨੀਵਾਂ ਗਾ, ਕਿਉਂਕਿ ਸਾਰੇ ਖੇਤ ਉੱਚੇ ਨੇ। ਤੁਸੀਂ ਦੇਖ ਸਕਦੇ ਹੋ ਵੀ ਉੱਧਰ ਦੇਖੋ ਕਿੰਨਾ ਪਾਣੀ ਹਾਲੇ ਵੀ ਖੜਾ। ਚਾਰ ਪੰਜ ਕਿੱਲੇ ਜਿਹੜੀ ਜੀਰੀ ਆ ਇਹਨਾਂ ਦੀ, ਚਾਰ ਪੰਜ ਕਿੱਲੇ ਜੀਰੀ ਬਿਲਕੁਲ ਖਰਾਬ ਹੋ ਗਈ। ਕਿਉਂਕਿ ਅਸੀਂ ਅੱਜ ਆਇਆਂਗੇ, ਚਾਚੇ ਕੋਲੇ ਮਿਲਣ ਆਏ ਸੀ, ਤੇ ਚਾਚਾ ਕਹਿੰਦਾ ਵੀ ਜਿਹੜਾ ਪਾਣੀ ਵਾਲਾ ਅੱਜ ਤੋਂ ਤਿੰਨ ਦਿਨ ਪਹਿਲਾਂ ਤਾਂ ਇੱਥੇ ਤੱਕ ਦੀ ਜਿੱਥੇ ਅਸੀਂ ਖੜੇ ਆ, ਕਿਉਂਕਿ ਇਹ ਪਾਣੀ ਬਹੁਤ ਜ਼ਿਆਦਾ ਉਹ ਜੀਰੀ ਦੇ ਵੀ ਉੱਤੇ ਸੀਗਾ, ਉਹ ਪਰਲੇ ਪਾਸੇ ਵਾਲੀ ਜਿਹੜੀ ਜੀਰੀ ਆ ਜਿਹੜੀ ਲਾਈ ਹੋਈ ਸੀ ਹਰਾ ਚਾਰਾ ਉਹ ਵੀ ਜਮਾਂ ਹੀ ਖਰਾਬ ਹੋ ਗਿਆ।
ਹਰਾ ਚਾਰਾ ਸਭ ਖਤਮ ਹੋ ਗਿਆ।
ਸੋ ਅਸੀਂ ਤਾਂ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਹੁਣ ਜਿਹੜੇ ਹਾਲਾਤ ਨੇ ਉਹ ਵਧੀਆ ਹੋ ਜਾਣ, ਜਲਦੀ ਤੋਂ ਜਲਦੀ ਠੀਕ ਹੋ ਜਾਣ। ਪ੍ਰਮਾਤਮਾ ਕਰੇ ਜਿਹੜਾ ਪੰਜਾਬ ਤੇ ਕਹਿਰ ਦਾ ਸਮਾਂ ਚੱਲ ਰਿਹਾ ਇਹ ਸਮਾਂ ਛੇਤੀ ਤੋਂ ਛੇਤੀ ਨਿਬੜ ਜਾਵੇ ਤੇ ਵਧੀਆ ਖੁਸ਼ਹਾਲੀ ਵਾਲਾ ਸਮਾਂ ਜਿਹੜਾ ਪੰਜਾਬ ਤੇ ਆਵੇ। ਸੋ ਹੋਰ ਵੀ ਬਹੁਤ ਕਿਸਾਨ ਨੇ ਮੇਰੇ ਪਿੰਡ ਦੇ ਜਿਨ੍ਹਾਂ ਦਾ ਨੁਕਸਾਨ ਹੋਇਆ। ਸਾਡੇ ਡਰੇਨ ਦੀਆਂ ਪਹਿਲਾਂ ਮੈਂ ਵੀਡੀਓ ਪਾਈਆਂ ਸੀ, ਡਰੇਨ ਦੇ ਲਵੇ ਨਾ ਬਹੁਤ ਜ਼ਿਆਦਾ ਪਾਣੀ ਚੜ੍ਹਨ ਕਰਕੇ ਡਰੇਨ ਦੇ ਆਲੇ ਦੁਆਲੇ ਲਗਭਗ ਦੋ ਢਾਈ ਸੌ ਏਕੜ ਜਿਹੜਾ ਜ਼ਮੀਨ ਹੈ ਉਹਦੀ ਬਰਬਾਦੀ ਹੋ ਗਈ, ਫਸਲਾਂ ਦੀ ਬਰਬਾਦੀ ਹੋ ਗਈ। ਸੋ ਬੇਨਤੀ ਕਰਾਂ ਸਰਕਾਰਾਂ ਨੂੰ, ਬੇਨਤੀ ਕਰਦਾ ਸਮਾਜ ਸੇਵੀਆਂ ਨੂੰ ਕਿ ਯਾਰ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਕੋਸ਼ਿਸ਼ ਕਰੋ ਕਿ ਉਹਨਾਂ ਕਿਸਾਨਾਂ ਦੀ ਵੀ ਮਦਦ ਕੀਤੀ ਜਾਵੇ, ਕਿਉਂਕਿ ਫਲੱਡ ਦਾ ਜਿਹੜਾ ਅਸਰ ਆ ਉਹ ਇਕੱਲਾ ਜੇ ਕਹੀਏ ਇੱਕ ਪਾਸੇ ਵਾਲੇ ਏਰੀਏ ਤੇ ਨਹੀਂ, ਸਾਰੇ ਏਰੀਏ ਤੇ ਹੀ ਹੋਇਆ। ਕਿਤੇ ਨਾ ਕਿਤੇ ਵੱਧ ਨੁਕਸਾਨ ਆ, ਕਿਤੇ ਨਾ ਕਿਤੇ ਘੱਟ ਨੁਕਸਾਨ ਆ, ਪਰ ਕਿਸਾਨਾਂ ਦਾ ਜਿਹੜਾ ਨੁਕਸਾਨ ਆ ਉਹ ਹੋਇਆ ਜ਼ਰੂਰ ਆ। ਸੋ ਪ੍ਰਮਾਤਮਾ ਕਰੇ ਕਿ ਲਗਭਗ ਹੁਣ ਕਹਿੰਦੇ ਨੇ ਮੀਂਹ ਦਾ ਮੌਸਮ ਸੀਗਾ, ਹੁਣ ਤਾਂ ਅੱਜ ਦਾ ਦਿਨ ਵੀ ਵਧੀਆ ਲੱਗਿਆ ਹੋਇਆ। ਸੋ ਇਹੀ ਅਰਦਾਸ ਕਰਦੇ ਹਾਂ ਬਾਬੇ ਨਾਨਕ ਨੂੰ ਕਿ ਬਾਬਾ ਨਾਨਕਾ ਚੰਗੇ ਦਿਨ ਆਉਣ ਕਿਸਾਨਾਂ ਦੇ ਲਈ, ਵਧੀਆ ਦਿਨ ਆਉਣ ਪੰਜਾਬ ਵਾਸੀਆਂ ਦੇ ਲਈ। ਅੱਜ ਹਰ ਇੱਕ ਦੁਆ ਕਰਦਾ ਇਨਸਾਨ, ਦੁਨੀਆ ਦੇ ਜਿੱਥੇ ਵੀ ਬੈਠੇ ਨੇ ਪੰਜਾਬੀ ਜਾਂ ਜਿੱਥੇ ਵੀ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਬੈਠੇ ਨੇ, ਅੱਜ ਸਾਰੇ ਦੁਆਵਾਂ ਕਰਦੇ ਆ ਤੇ ਅਰਦਾਸਾਂ ਕਰਦੇ ਆ ਕਿ ਬਾਬਾ ਨਾਨਕਾ ਜਿਹੜਾ ਮਾੜਾ ਤੇ ਭਿਆਨਕ ਸਮਾਂ ਹੈ ਇਹ ਹੋ ਸਕਦਾ ਹੈ ਕਿਸੇ ਦੀਆਂ ਨਲਾਇਕੀਆਂ ਕਰਕੇ ਆਇਆ ਹੋਵੇ, ਹੋ ਸਕਦਾ ਹੈ ਸਾਡੀਆਂ ਖੁਦ ਦੀਆਂ ਨਲਾਇਕੀਆਂ ਕਰਕੇ ਆਇਆ ਹੋਵੇ। ਸੋ ਅਸੀਂ ਤਾਂ ਅਰਦਾਸਾਂ ਹੀ ਕਰਾਂਗੇ ਕਿ ਪ੍ਰਮਾਤਮਾ ਜਿਹੜਾ ਇਹ ਭਿਆਨਕ ਤੇ ਮਾੜਾ ਸਮਾਂ ਇਹਨੂੰ ਜਲਦੀ ਤੋਂ ਜਲਦੀ ਖਤਮ ਕਰ ਦੇ, ਤੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਦੇਖਦੇ ਹਾਂ ਕਿ ਸਰਕਾਰਾਂ ਉਹਨਾਂ ਦੇ ਲਈ ਕੀ ਕਰਦੀਆਂ ਨੇ। ਤੇ ਆਸ ਤਾਂ ਤੁਹਾਨੂੰ ਪਤਾ ਹੀ ਆ ਕਿੰਨੀ ਕੁ ਰੱਖਣੀ ਬਣਦੀ ਆ ਆਪਾਂ ਨੂੰ ਸਰਕਾਰਾਂ ਤੋਂ, ਕਿ ਅੱਗੇ ਵੀ ਸਾਡੇ ਨਾਲ ਜੋ ਹੁੰਦਾ ਹੈ ਉਹੀ ਹੁਣ ਹੋ ਰਿਹਾ। ਵਿਤਕਰਾ ਪਹਿਲਾਂ ਵੀ ਹੋਇਆ, ਹੁਣ ਵੀ ਹੋ ਰਿਹਾ, ਸ਼ਾਇਦ ਅੱਗੇ ਵੀ ਚੱਲਦਾ ਰਹੂਗਾ। ਸੋ ਦੋਸਤੋ ਰਿਕੁਐਸਟ ਕਰੂੰਗਾ ਕਿ ਸਾਰੇ ਜਾਣੇ ਇਕੱਠੇ ਹੋ ਕੇ ਜਿੰਨਾ ਕਿਸਾਨਾਂ ਦੋਸਤਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਮਦਦ ਲਈ ਜ਼ਰੂਰ ਅੱਗੇ ਆਈਏ। ਸੋ ਮੈਂ ਧੰਨਵਾਦ ਕਰਦਾ ਸਾਰੇ ਹੀ ਦੋਸਤਾਂ ਦਾ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਜਿੱਥੇ ਜਿੱਥੇ ਵੀ ਨੁਕਸਾਨ ਹੋਇਆ ਤੁਸੀਂ ਦੱਸ ਸਕਦੇ ਹੋ, ਤੇ ਕੋਸ਼ਿਸ਼ ਕਰਾਂਗੇ ਕਿ ਆਪਾਂ ਰਲ ਮਿਲ ਕੇ ਸਾਰਿਆਂ ਦਾ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਕਰ ਸਕਦੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ।